ਮੇਰਾ ਕਸੂਰ ਕੀ ਆ ਮੈਂ ਮਾਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ ਸਾਨੂੰ 94 ਪੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਨਾਲ ਉਲਟ ਗੱਲ ਕਰਤੀ ਉਹਦੀ ਮੈਂ ਸਜ਼ਾ ਭੁਗਤ ਰਿਆ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸਪਟਲ ਰੈਸਟ ਕੀਤੀ ਆ ਉਹ ਬਿਮਾਰ ਉਹਦੇ ਪੰਜ ਪ੍ਰੈਸ਼ਨ ਹੋਏ ਆ ਉਹਨੂੰ ਬਾਅਦ ਨਹੀਂ ਜਾਣ ਦੇ ਰਿਆ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਬੇਟੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿਥੇ ਕਹੇ ਨੇ ਹਾ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਹੈ ਜਾਂ ਕੋਈ ਦੂਜੀਆਂ ਪਾਰਟੀਆਂ ਹੈ ਜਾਂ ਉਹ ਸਾਡੀਆਂ ਆਮ ਆਦਮੀ ਪਾਰਟੀ ਹੈ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸਲਾ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹਾ ਜੇ ਉਹ ਨਹੀਂ ਕੀ ਹੋ ਗਿਆ ਮੈਂ ਸਰਕਾਰ ਦੇ ਕੋਲ ਪਾਉਂਗਾ ਮੈਂ ਵੈਸੇ ਨਾ ਦਰਦਾ ਮੇਰਾ ਮੇਰਾ ਜੋ ਮਰਜੀ ਕਰ ਲੈਣੀ ਹੈ ਪਰ ਇਹ ਅਜ ਤੱਕ ਸਿਆਸਤਾਂ ਦੇਖਦੇ ਰਹੇ ਆ ਕਾਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਵੀ ਜਿਹੜਾ ਕੋਈ ਗਿਸਲਾ ਘਣਾ ਹੁੰਦਾ ਸੀ ਉਹਨੂੰ ਸੱਜਾ ਦਿੰਦੇ ਨੇ ਇਹ ਥੋੜਾ ਹੁੰਦਾ ਯਾਰ ਕੋਈ ਇਹਦੀਆਂ ਧੀਆਂ ਨੂੰ ਭਲਾਈ ਫਰੋ ਜਾਂ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਨੇ ਕਰੋੜਾਂ ਰੁਪਏ ਲਾ ਕੇ ਪੜਾਈ ਹੋਈ ਤੇ ਮੈਨੂੰ ਸੱਜਾ ਕੀ ਮਿਲੀ ਪੰਜਾਬ ਨਾ ਖੜਨ ਦੀ ਠੀਕ ਆ ਸਾਰ ਰਹਿਗਾ ਇੱਕ ਸਰਕਾਰ ਨਾਂ ਘਜਣੀਆਂ ਐਮਐਲਏ ਨਾ ਵੀ ਮਾਨਾਂ ਅੱਜ ਮੇਰ ਨਾਲ ਜਾਂ ਤੁਹਾਡ ਨਾਲ ਵੀ ਹੋ ਸਕੀ ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਾ ਖੜ ਸਕਦੇ ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲੱਣਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਤੁਹਾਨੂੰ ਮੈਂ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜਵਾ ਜਦੋਂ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਕੇ ਜਾਂ ਤਾਂ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜ ਆਮਨ ਰੋੜੇ ਇਹਦੇ ਕਰ ਰਹੇ ਆ ਵੀ ਕਦੀ ਕੋਈ ਪਰਚਾ ਕਰੀ ਕੋਈ ਕਰੀ ਕੋਈ ਇਹੋ ਕੁਝ ਨਹੀਂ ਪਾਣਾ ਆ ਮੇਰਾ ਵੀਡੀਓ ਬਹੁਨ ਜੀ ਨਹੀਂ ਸੀ ਕਰਦਾ ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰਿਓ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲੇ ਆ ਉਹਦੀ ਮੈਨੂੰ ਸਗਾ ਕੀ ਮਿਲ ਰਹੀ ਆ ਪਹਿਲੋਂ ਮੈਂਤੇ 376 ਦਾ ਪਰਚਾ ਦਰਜ ਕੀਤਾ ਗਿਆ ਅੱਜ 376 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਇਆ 1135 ਹੋਏ ਆ 2022 ਚ ਫਿਰ 1000 ਕੁਛ ਪਰਚੇ ਹੋਏ ਆ 23 ਚ ਫਿਰ 24 ਚ ਵੀ 1000 ਕੁਛ ਪਰਚੇ ਹੋਏ ਆ ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਤੁਸੀਂ 376 ਦੇ ਬੰਦਿਆਂ ਦੇ ਪਿੱਛੇ 100 102 200 ਗੱਡੀ ਲਾ ਕੇ ਪੁਲਿਸ ਵਾਲੇ ਲਾ ਕੇ ਉਹਨੂੰ ਪਹੁੰਚਾਈ ਫਿਰਦੇ ਹੋ ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋ ਕਰਦਾ ਸਾਨੂੰ 94 ਭੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਤੋਂ ਉਲਟ ਗੱਲ ਕਰਤੀ ਉਹਦੀ ਮੈਂ ਸਦਾ ਭੁਗਤ ਰਿਆਂ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸਪਟਲ ਰੈਸਟ ਕੀਤੀ ਆ ਉਹ ਬਿਮਾਰ ਹੈ ਉਹਦੇ ਪੰਜ ਪ੍ਰੈਸ਼ਨ ਹੋਏ ਆ ਉਹਨੂੰ ਬਾਅਦ ਨਹੀਂ ਜਾਣ ਦੇ ਰਿਆ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਧੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿਥੇ ਕਹੇ ਨੇ ਹਾ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਹੈ ਜਾਂ ਕੋ ਦੂਜੀਆਂ ਪਾਰਟੀਆਂ ਹੈ ਜਾਂ ਉਹ ਸਾਡੀਆਂ ਆਮ ਆਦਮੀ ਪਾਰਟੀ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸ਼ਲਾ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹੇ ਜੇ ਉਹ ਨਹੀਂ ਕੀ ਹੋ ਗਿਆ ਮੈਂ ਸਰਕਾਰ ਦੀ ਗੱਲ ਪਾਉਂਗਾ ਮਹਾਈ ਕੁੜਕੜੀ ਸੁ ਸਰਕਾਰ ਨੂੰ ਅੱਜ ਮਿਰਤੇ ਪਰਚਾ ਇੱਕ ਦੇਤਾ ਫਿਰ ਮੈਨਿੰਗ ਦਾ ਦੇਤਾ ਨਾ ਮੈਂ ਕੋਈ ਟੀਟੀ ਨਾ ਕਰਾਈ ਠੀਕ ਆ ਉਸ ਤੋਂ ਬਾਅਦ ਗੋਲੀ ਚੜਾਈ ਦਾ ਦੇਤਾ ਨਾ ਮੈਂ ਚੀਕੀ ਟੀਟੀ ਨਾ ਚਲਾਈ ਮੈਂ ਸਾਰਾ ਕੁਝ ਆਈ ਕੁੜਕੜੀ ਦਿੱਤਾ ਆ ਤੇ ਦਊਗਾ ਵੀ ਪ੍ਰੂਫ ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ ਫੀਮ ਦਾ ਤੇ ਮੇਰੇ ਖਾਲ ਸ਼ਾਇਦ ਕੋਈ ਉਕੀ ਫੀਮ ਦਾ ਪਰਚਾ ਦਰਜ ਹੋਇਆ ਸੀ ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹ ਦੀ ਮਨੀ ਮੈਨੂੰ ਆਸਲਾ ਮੇਰਾ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਤੇ ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਿਹਰਾ ਕਰਕੇ ਯਾਰ ਗੱਲ ਸੁਣੋ ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋਲ ਹੋਰ ਵੀ ਲੋਕ ਪੰਜਾਬ ਦਾ ਨਾਰਾ ਨਾਰਾ ਮਾਰਨਾ ਤੁਸੀਂ ਮੇਰਾ ਬੁਰਾ ਹਾਲ ਕਰਵਾਤਾ ਮੈਂ ਜਜਬਾਤੀ ਜਾਟਾਂ ਮੈਂ ਜਜਬਾਤਾ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ ਮੈਂ ਜੋ ਦਿੱਲੀ ਵਾਲੇ ਸਾਧਨਾ ਕਰਦੇ ਉਹ ਵੀ ਬੋਲਿਆ ਤੇ ਮੈਂ ਮੈਨੂੰ ਬੋਲਣ ਦਾ ਸਜ਼ਾ ਮੇਰੇ ਵੀ ਮੇਰੀ ਮੇਰੀ ਵਾਈਫ ਦੇ ਇਨੇ ਕੋ ਬਿਮਾਰ ਐ ਐਸਐਸਪੀ ਨੂੰ ਫੋਨ ਕਰਦੀ ਉਹ ਡੀਐਸਪੀ ਨੂੰ ਫੋਨ ਕਰਦੀ ਐ ਸਚੂ ਨੂੰ ਫੋਨ ਕਰਦੀ ਉਹ ਕੋਈ ਫੋਨ ਨਹੀਂ ਟੈਨ ਕਰ ਰਿਹਾ ਮੈਂ ਬਿਮਾਰ ਆ ਮੈਨੂੰ ਬਾਹਰ ਜਾਣ ਦੋ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਯਾਰ ਮੇਰੀ ਮਾਂ ਕਿਤੇ ਬੈਠੀ ਆ ਮੇਰੀ ਜਵਾਨਤੀ ਮੈਂ ਘਰੋਂ ਨਹੀਂ ਕਰੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਆਈ ਮੈਂ ਵੈਸੇ ਨਾ ਦਰਦਾ ਮੇਰਾ ਮੇਰਾ ਜੋ ਮਰਜੀ ਕਰ ਲੈਣੀ ਯਾਰ ਪਰ ਇਹ ਤਾਂ ਅੱਜ ਤੱਕ ਸਿਆਸਤਾ ਦੇਖਦੇ ਰਹੇ ਆ ਕਾਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਬਈ ਜਿਹੜਾ ਕੋਈ ਕਿਸਲਾ ਗਣਾ ਹੁੰਦਾ ਸੀ ਉਹਨੂੰ ਸਜਾ ਦੇਣਾ ਤੇ ਇਹ ਥੋੜਾ ਹੁੰਦਾ ਯਾਰ ਕੋਈ ਕਿਸ ਦੀਆਂ ਧੀਆਂ ਨੂੰ ਭਲਾਈ ਫਰ ਹੋ ਜਾ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਨੇ ਕਰੋੜਾਂ ਰੁਪਏ ਲਾ ਕੇ ਬੜਾਈ ਤੇ ਮੈਨੂੰ ਸਜਾ ਕੀ ਮਿਲੀ ਪੰਜਾਬ ਨਾਲ ਖੜਨ ਦੀ ਵੀ ਮੇਰੀ ਵਾਈਫ ਬਿਮਾਰ ਮੇਰੀ ਮਾਂ ਬਿਮਾਰ ਮੇਰੀ ਬੱਚੀ ਕਿਤੇ ਮੇਰਾ ਬੱਚਾ ਕਿਤੇ ਮੈਂ ਕਿਤੇ ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਆ ਤੁਸੀਂ ਤਾਂ ਘੰਟੇ ਵੀ ਨਹੀਂ ਕੱਡੇ ਤੁਸੀਂ ਲੋਕ ਉਹ ਵੀ ਮੈਂ ਹੁਣ ਕੀ ਤੁਹਾਨੂੰ ਕਹਾਂ ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ ਮੇਰੇ ਬੱਚਾ ਨੂੰ ਕੁਝ ਹੋ ਗਿਆ ਤੁਸੀਂ ਦੇਨ ਦਾ ਰਹੋਗੇ ਮੈਂ ਬਖਸ਼ਣਾ ਨਹੀਂ ਗਿਆ ਨਹੀਂ ਫਿਰ ਠੀਕ ਆ ਸਾਰ ਰਹਿਗਾ ਇੱਕ ਸਰਕਾਰ ਨਿਕ ਜਣੀਆ ਐਮਐਲਏ ਨਾਲ ਵੀ ਮਾਨਾ ਅੱਜ ਮੇਰੇ ਨਾਲ ਗਿਆ ਤੁਹਾਡਾ ਵੀ ਹੋ ਸਕਦੀ ਜੇ ਤੁਸੀਂ ਆਪ ਦੇ ਯਾਰ ਨਾਲ ਨਹੀਂ ਖੜ ਸਕਦੇ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲੱਣਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਤੁਹਾਨੂੰ ਮੈਂ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜੋ ਆ ਜਦੋਂ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਆ ਕੇ ਜਾਂ ਤਾਂ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜ ਆਮਨ ਰੋੜੇ ਤੇ ਕਰ ਰਹੇ ਆ ਮੇ ਕਦੀ ਕੋਈ ਪਰਚਾ ਕਦੀ ਕੋਈ ਕਰੀ ਕੋਈ ਇਹੋ ਕੁਝ ਨਾ ਪਾਣਾ ਮੈਂ ਤੁਹਾਨੂੰ ਇੱਕੋ ਗੱਲ ਕਰਨਾ ਵੀ ਮੈਂ ਸਾਰਿਆਂ ਨੂੰ ਆ ਵੀ ਠੇਡਾ ਹੀ ਬਣ ਕੇ ਜੀ ਲਿਓ ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ ਤੁਹਾਡੇ ਪਿੱਛੇ ਕਿਹਨੇ ਹਾਂ ਦਾ ਨਾਰਾ ਮਾਰ ਮਾਰਨਗੇ ਨਾ ਉਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਹੋ ਜਿਆ ਉਹ ਖਾ ਗਿਆ ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ 50 ਪਰਚੇ ਕਰ ਦਿੰਦੇ ਹੁੰਦੇ ਜੰਤ ਸਾਫ ਸੁੱਧਰਾਇਆ ਪੰਜਾਬ ਦੀ ਗੱਲ ਕਰਨ ਵਾਲਾ ਆ ਪੰਜਾਬ ਦੀ ਗੱਲ ਕਰ ਸਕਦਾ ਆ ਮੈਂ ਆਪਣੇ ਤਿਸ਼ੱਦਦ ਚਾ ਸਕਦਾ ਮੈਂ ਆਪਣੇ ਬੱਚਿਆਂ ਤੇ ਆਪਣੀ ਵਾਈਫ ਤੇ ਇੰਤਾਲ ਸਕਦਾ ਮੈਂ ਤੁਹਾਨੂੰ ਬੇਨਤੀ ਕਰਦਾ ਜਾਂ ਤੇ ਮੇਰਾ ਭਰਾ ਉਥੇ ਇਨਸਾਫ ਦਿਓ ਕਾਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਵਾਰ ਨੂੰ ਇਨਸਾਫ ਦਿਓ ਮੈਨੂੰ ਇਨਸਾਫ ਦਿਵਾਓ ਮੈਨੂੰ 84 ਹਜ਼ਾਰ ਰੁਪਏ ਪਾ ਕੇ ਲੋਕਾਂ ਨੇ ਬੜਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੇ ਉਤਰਾ ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇ ਜਾ ਰਿਹਾ ਉਤਰਾ ਯੋ ਮੈਨੂੰ ਪਰੇਇ ਤੇਰੇ ਮੇਰੇ ਪਰਿਵਾਰ ਨੇ ਵੀ ਦੇਖ ਦਦੇ ਆ ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆ ਨਾ ਮੈਂ ਦੱਬਦਾ ਨਹੀਂ ਮੈਂ ਚੁੱਕਦਾ ਨਹੀਂ ਪਰ ਪਰਿਵਾਰ ਜਦੋਂ ਵਾਈਫ ਉਹ ਦੇ ਕੇ ਬੱਚੇ ਕਿਤੇ ਹੋਣਾ ਉਦੋਂ ਥੋੜਾ ਜਿਹਾ ਬੰਦੇ ਦਾ ਮਾਨ ਡੋਲਦਾ ਹੈ ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ ਬਣਦਾ ਅੱਜ ਮੇਰੇ ਨਾਲ ਤੇਰਾ ਸਾਥ ਦੋ ਤੇਰੀ ਤਾਂ ਭੇਡਾ ਹੀ ਬਣ ਕੇ ਰਿਓ ਮੈਂ ਤੁਹਾਨੂੰ ਸਾਰਿਆਂ ਮੇਲੇ ਨੂੰ ਆਣਾ ਤੁਸੀਂ ਭੇਡਾ ਹੀ ਚੰਗੀਆਂ ਜੇ ਇਹਨਾਂ ਦੇ ਅੱਖੇ ਲਾ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ ਵਾਈ ਗੁਰੂ ਦੀ ਖਾਤਰ ਮੈਂ ਗੁਰੂ ਦੀ ਖਾਤਰ